ਅਣਾਜ ਨਾਲਾ ਤੋਂ ਕੋਟਲੀ ਅੰਬ ਨੂੰ ਜਾਂਦੇ ਰਸਤੇ ਉਤੇ ਇਹਨਾਂ ਨਾਕਾਬੰਦੀ ਕੀਤੀ ਸੀ ਉਹਦੇ ਚ ਤਿੰਨ ਸਮੱਗਲਰ ਜਿਹੜੇ ਆਹਰਨ ਸਮੇਤ ਗ੍ਰਿਫਤਾਰ ਕੀਤੇ ਆ ਇਹਨਾਂ ਕੋਲੋਂ 6 ਕਿਲੋ ਆਹਰਨ ਰਿਕਵਰ ਹੋਈ ਆ ਦੋ ਵਹੀਕਲ ਨੇ ਮੋਟਰਸਾਈਕਲ 1,70,000 ਰੁਪਿਆ ਡਰਗ ਮਣੀ ਏ ਐਨ ਡੀ ਪੀ ਅਸੈਕਟ 21485 ਦੇ ਵਿੱਚ ਅਸੀਂ ਇਹਦਾ ਜਿਹੜਾ ਵਾ ਮੁਕਦਮਾ ਦਰਜ ਕੀਤਾ ਥਾਣੇ ਅਜ ਨਾਲੇ ਮਾਨਯੋਗ ਐਸ ਐਸ ਪੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਆਈ ਪੀ ਐਸ ਜਿਲ੍ਹਾ ਅਮਰਸਰ ਦੇ ਹਾਤੀ ਵੱਲੋਂ ਜਿਹੜਾ ਅਮਰਸਰ ਦੇ ਹਾਤੀ ਵਿੱਚ ਨਸ਼ੇ ਦੇ ਖਿਲਾਫ ਜੋ ਮਹਿੰਮ ਵਿੱਢੀ ਹੋਈ ਆ ਉਹਦੇ ਵਿੱਚ ਕੱਲ ਸਾਡੇ ਸੀਆਈਏ ਸਟਾਫ ਨੂੰ ਬਹੁਤ ਵੱਡੀ ਸਫਲਤਾ ਜਿਹੜੀ ਆ ਉਹ ਮਿਲੀ ਆ ਜਦੋਂ ਸੀਆਈਏ ਦੀ ਪੁਲਿਸ ਪਾਰਟੀ ਸਾਡੇ ਸਹਿਰਜਿੰਦਰ ਸਿੰਘ ਇਹ ਥਾਣਾ ਅਜਨਾਲਾ ਤੋਂ ਕੋਟਲੀ ਅੰਬ ਨੂੰ ਜਾਂਦੇ ਰਸਤੇ ਉੱਤੇ ਇਹਨਾਂ ਨਾਕਾਬੰਦੀ ਕੀਤੀ ਸੀ ਤੇ ਉਹਦੇ ਚ ਤਿੰਨ ਸਮੱਗਲਰ ਜਿਹੜੇ ਹੈਰਨ ਸਮੇਤ ਗ੍ਰਿਫਤਾਰ ਕੀਤੇ ਆ ਜਿੰਨਾਂ ਪਾਸੋਂ 6 ਕਿਲੋ ਹੈਰਨ ਤੇ ਡਰੱਗ ਮੰਨੀ 1,170,000 ਰਿਕਵਰ ਹੋਈ ਸਿਮਰਨ ਜੋ ਕਿ ਇਹ ਤੇ ਤੋਂ ਦੇ ਰਹਿਣ ਵਾਲੇ ਨੇ ਇਹਨਾਂ ਵਿੱਚ ਇੱਕ ਦੋਸ਼ੀ ਆ ਜਿਹੜਾ ਲਖਪੀਰ ਸਿੰਘ ਲਖਾ ਇਹ ਪਿੰਡ ਕੋਠਾ ਗੁਰੂ ਥਾਣਾ ਦਿਾਲਪੁਰਾ ਜਿਹੜਾ ਬਠਿੰਡਾ ਦਾ ਰਹਿਣ ਵਾਲਾ ਇਹ ਕਰੀਬ ਪਿਛੇ 1 ਸਾਲ ਤੋਂ ਇਹ ਅੰਮ੍ਰਿਤਸਰ ਦੇ ਵਿੱਚ ਹੀ ਕਿਰਾਏ ਤੇ ਰਹਿ ਰਿਹਾ ਤੇ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਸੀ ਦੋ ਹੋਰ ਦੋਸ਼ੀ ਆ ਉਹ ਕਸਬਾ ਚਕਾਵਾ ਦੇ ਰਹਿਣ ਵਾਲੇ ਨੇ ਉਹਨਾਂ ਵਿੱਚ ਮਨਦੀਪ ਸਿੰਘ ਗੋਰਾ ਜਿਹੜਾ ਵਾ ਉਹ ਵੀ ਕਾਫੀ ਬਰਾਂ ਪਹਿਲਾਂ ਇਹ ਅਹਰ ਹੁੰਦੀਆਂ ਜਿਹੜੀਆਂ ਥੇਪਾਂ ਨੇ ਉਹ ਗਿਪਚਾ ਚੁੱਕਾ। ਕਰੀਬ 2 ਸਾਲ ਤੋਂ ਉਹ ਇਸ ਕੰਮ ਦੇ ਵਿੱਚ ਲੱਗਾ ਹੋਇਆ। ਜਿਹੜਾ ਪਠਿੰਡੇ ਵਾਲਾ ਸੀ ਉਹਦੇ ਉੱਥੇ ਵੀ ਕੋਈ ਪਰਚੇ ਦਰਜ ਨਹੀਂ ਜਾਂ ਇੱਥੇ ਆ ਵੀ ਕਰਦੇ ਨੇ। ਆ ਫਿਲਹਾਲ ਸਾਨੂੰ ਕੋਈ ਨਈ ਇਹ ਜਾਂ ਮਿਲਿਆ ਤੇ ਹੁਣ ਅਸੀਂ ਉਸ ਟਾਈ ਅਪ ਕਰਕੇ ਸਬੰਧਨ ਥਾਣੇ ਦੇ ਨਾਲ ਇਹਦੇ ਪਿਛੋਕੜ ਬਾਰੇ ਪਤਾ ਕਰਾਂਗੇ। ਜਿਹੜੇ ਲੈ ਕੇ ਕਿੱਥੋਂ ਹੋਏ ਸੀ ਕਿ ਉਹ ਆਗਾ ਇਹਨਾਂ ਨੇ ਕਿੱਥੇ ਲੱਗ ਜਾਂਦੇ। ਇਹ ਅ ਮੁੱਢਲੀ ਪੁਸ਼ਕਸ਼ ਦੇ ਵਿੱਚ ਸਾਨੂੰ ਇਹੀ ਪਤਾ ਲੱਗਾ ਕਿ ਖੇਪ ਜਿਹੜੀ ਆ ਇਹ ਪਾਕਿਸਤਾਨ ਤੋਂ ਇਧਰੋਂ ਕਿਸ ਬੰਦੇ ਨੇ ਰਿਸੀਵ ਕੀਤੀ ਆ ਉਹਨਾਂ ਤੋਂ ਅੱਗੋਂ ਇਹ ਲੈ ਕੇ ਜਾ ਰਹੇ ਸੀਗੇ ਉਹਦੇ ਬਾਰੇ ਵੀ ਸਾਡਾ ਟੈਕਨੀਕਲ ਤੌਰ ਦੇ ਉੱਤੇ ਜਿਹੜਾ ਵਾ ਉਹ ਚੱਲ ਰਿਹਾ ਵਾ ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਸਾਨੂੰ ਪਤਾ ਲੱਗਾ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਆ ਰਹੇ ਸੀ ਪਹਿਲਾਂ ਵੀ ਹਾਂਜੀ ਜਿਹੜਾ ਮਨਦੀਪ ਗੋਰਾ ਆ ਇਹ ਤਾਂ ਕਰੀਬ 2 ਸਾਲ ਤੋਂ ਇਸ ਧੰਦੇ ਦੇ ਵਿੱਚ ਲੱਗਾ ਹੋਇਆ ਆ ਤੇ ਲਖਵੀਰ ਜਿਹੜਾ ਵਾ ਉਹ 1 ਸਾਲ ਤੋਂ ਇਸ ਧੰ ਦੇ ਵਿੱਚ ਲੱਗਾ ਕਰੀਬ 7 ਤੋਂ 8 ਵਾਰ ਇਹ ਮਤਲਬ ਖੇਪ ਨੂੰ ਲੈ ਕੇ ਅੱਗੇ ਪਚਾ ਚੁੱਕਾ ਸਰ ਜਿਹੜਾ ਮਨਦੀਪ ਹੈ ਤੇ ਪਹਿਲਾਂ ਵੀ ਮਾਮਲਾ ਦਰਜੀ ਹੈ ਤੇ ਇਹ ਅਸੀਂ ਕਰ ਰਹੇ ਆਂ ਬ੍ਰਦਰ ਇਹ ਪਤਾ ਕਰ ਰਹੇ ਆਂ ਅਸੀਂ ਅਜੇ ਫਿਲਹਾਲ ਸਾਡੇ ਕੋਲ ਇਸ ਬੰਦੀ ਕੋਈ ਰਿਕਾਰਡ ਨਹੀਂ ਹੈਗਾ ਤੇ ਰਿਕਵਰੀ ਕੀ ਕੀ ਹੈ ਜਿੰਨਾ ਕੋਲੋਂ 6 ਕਿਲੋ ਹੈਰਨ ਰਿਕਵਰ ਹੋਈ ਆ ਦੋ ਵਹੀਕਲ ਨੇ ਮੋਟਰਸਾਈਕਲ ਤੇ 1,70,000 ਰੁਪਿਆ ਡਰਗ ਬਣੀ ਉਮਰ ਕਿੰਨੇ ਸਾਲ ਦੇ ਨੇ ਇਤਨੇ 20 ਤੋਂ 30 ਸਾਲ ਦੇ ਵਿੱਚ ਵਿੱਚ ਨੇ ਐਸੇ ਕੀ ਕਾਰੋਬਾਰ ਕਰਦੇ ਸੀ ਨਹੀਂ ਕੁਛ ਨਹੀਂ ਕਾਰੋਬਾਰ ਕਰਦੇ ਇਸੇ ਧੰਦੇ ਦੇ ਵਿੱਚ ਲੱਗੇ ਹੋਏ ਨੇ ਇਹਨਾਂ ਦਾ ਹੋਰ ਕੋਈ ਕਾਰੋਬਾਰ ਨਹੀਂ ਹੈ ਬੁਲਟ ਮੋਟਰਸ ਇਹਨਾਂ ਦਾ ਆਪਣਾ ਹੀ ਹੈ ਚੋਰੀ ਦਾ ਤੇ ਹੁਣ ਆਪਾਂ ਵੈਰੀਫਾਈ ਕਰਾਵਾਂਗੇ ਫਿਰ ਪਤਾ ਲੱਗੂਗਾ ਜੀ ਕਿਹੜੀਆਂ ਕਿਹੜੀਆਂ ਤਰ੍ਹਾਂ ਦੇ ਮਾਮਲੇ ਦਰਜ ਇਹ ਐਨਡੀਪੀਐਸਕਟ 21485 ਦੇ ਵਿੱਚ ਅਸੀਂ ਇਹਨਾਂ ਜਿਹੜਾ ਵਾ ਮੁਕਦਮਾ ਦਰਜ ਕੀਤਾ ਥਾਣੇ ਅਜ ਨਾਲੇ